ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬਲਾਤਕਾਰ ਦੇ ਮਾਮਲੇ ਨੂੰ ਲੈ ਕੇ ਸਿੱਖ ਜਥੇਬੰਦੀਆਂ ਵੱਲੋਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਗਿਆ ਤੇ ਭਾਈ amritpal singh ਦੇ ਹੱਕ ਦੇ ਵਿੱਚ ਨਾਅਰਾ ਮਾਰਿਆ।
ਕਿਉਂਕਿ ਗੱਲ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੋਏ ਰੇਪ ਦੀ ਆ।
jan punjabi news ਦੀ ਵਿਸ਼ੇਸ਼ ਰਿਪੋਰਟ।
Bhai amritpal singh mehron ਨੇ ਜੋ ਪਿਛਲੇ ਦਿਨੀ ਪਰਚਾ ਕਰਾਇਆ ਸੀਗਾ, ਜੋ ਕਿ ਬਲਜਿੰਦਰ ਸਿੰਘ ਇੱਕ ਡੇਰੇਦਾਰ ਵਾ, ਉਸਨੇ ਉਸ ਕੁੜੀ ਦਾ ਜਿਹੜਾ ਰੇਪ ਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੀਤਾ, ਪਰ ਸਰਕਾਰ ਨੇ ਅੱਜ ਤੱਕ ਵੀ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਔਰ ਅਸੀਂ ਇਸ ਦੇ ਸੰਬੰਧ ਵਿੱਚ ਅੱਜ ਡਿਪਟੀ ਕਮਿਸ਼ਨਰ hoshiarpur ਨੂੰ ਸਮੂਹ ਯੂਥ ਜਿਹੜਾ ਹੈਗਾ ਆ, ਅ, ਸਰਕਲ ਚੱਬੇਵਾਲ, ਉਧਰੋਂ ਅਸੀਂ ਆਏ ਆ ਡੀਸੀ ਮੈਡਮ ਨੂੰ ਮੰਗ ਪੱਤਰ ਦੇਣ ਕਿ ਸਰਕਾਰ ਦੇ ਤੱਕ ਇਹ ਸਾਡੀ ਜਿਹੜੀ ਗੱਲ ਆ ਪਹੁੰਚੇ ਤੇ ਜਿਹੜਾ ਦੋਸ਼ੀ ਆ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਮੈਂ ਦੇਖਿਆ ਕਿ ਅਕਸਰ ਪਿਛਲੇ ਦਿਨੀ ਵੀ ਲੜਕੀਆਂ ਜਿਹੜੀਆਂ ਆ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਪਿਛਲੇ ਦਿਨੀ hoshiarpur ਦੇ ਵਿੱਚ ਵੀ ਇੱਕ ਘਟਨਾ ਵਾਪਰੀ ਸੀ, ਜਿਸ ਦੇ ਵਿੱਚ, ਅ, ਇੱਕ ਲੜਕੀ ਦੇ ਨਾਲ ਜੋ ਕੋਈ ਦਾ ਸ਼ੋਸ਼ਣ ਹੋਇਆ, ਪਰ ਸਾਡੇ ਵਿੱਚੋਂ ਹੀ ਜਿਹੜੇ ਕੋਈ ਪੰਜਾਬ ਦੀਆਂ ਜਿਹੜੇ ਜਥੇਬੰਦੀਆਂ ਜਾਂ ਜਿਹੜੇ ਡਿਸਟ੍ਰਿਕਟ hoshiarpur ਦੇ ਕੁਝ ਜਥੇਬੰਦੀਆਂ, ਉਹ ਉਲਟਾ ਦੋਸ਼ੀ ਦੇ ਹੱਕ ਦੇ ਵਿੱਚ ਆ ਗਏ ਵੀ ਇਹ ਜੀ ਬਹੁਤ ਚੰਗਾ ਬੰਦਾ ਆ, ਔਰ ਕੀ ਫਿਰ ਲੜਕੀਆਂ ਕੀ ਆਸ ਰੱਖ ਸਕਦੀਆਂ। ਔਰ ਉਹਨਾਂ ਨੇ ਬਜਾਏ ਲੜਕੀ ਦੀ ਮਦਦ ਕਰਨ ਦੇ ਬਜਾਏ ਉਹਨਾਂ ਨੇ ਉਹ ਦੋਸ਼ੀ ਦੇ ਨਾਲ ਉਹ ਰਲ ਕੇ ਉਹਨਾਂ ਦੀ ਮਦਦ ਕੀਤੀ। ਸੋ ਅਸੀਂ ਇਹ ਚਾਹੁੰਦੇ ਵੀ ਸਰਕਾਰ ਨੂੰ ਇਹ ਚਾਹੀਦਾ ਵੀ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਨਿੱਤ ਦਿਹਾੜੇ ਜਿਹੜੀਆਂ ਇਹ ਪੰਜਾਬ ਦੇ ਵਿੱਚ ਵਰਤਦੀਆਂ, ਇਹਨਾਂ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ। ਜਿੱਥੇ ਵੀ ਕਿਤੇ ਲੜਕੀ ਦੀ ਕੋਈ ਗੱਲ ਆਉਂਦੀ ਆ ਤੇ ਉੱਥੇ ਉਹਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਇਹ ਨਹੀਂ ਕਹਿੰਦੇ ਵੀ ਲੜਕੀਆਂ ਨਹੀਂ, ਅਸੀਂ ਕਹਿੰਦੇ ਇਨਕੁਆਇਰੀ ਕਰੋ, ਪੂਰੀ ਤਰ੍ਹਾਂ ਕਰੋ, ਪਰ ਇੱਕ ਧਿਰ ਬਣ ਕੇ ਜਦੋਂ ਖੜ੍ਹਦੇ ਆ, ਉਲਟਾ ਉਹ ਜਿਹੜੇ ਪਾਰਟੀਆਂ ਹੈਗੀਆਂ, ਜਿਹੜੀਆਂ ਮੈਂ hoshiarpur ਦੀ ਤੁਹਾਡੇ ਨਾਲ ਗੱਲ ਕਰ ਰਿਹਾ, ਉਹ ਉਲਟਾ ਇਹ ਦਬਾਅ ਪਾ ਰਹੇ ਆ ਕਿ ਸਾਡੇ ਉੱਤੇ, ਸਾਡੇ ਨਾਲ ਅੱਠ ਦਸ ਜਥੇਬੰਦੀਆਂ ਹੈਗੀਆਂ, ਸਾਨੂੰ ਅੱਠਾਂ ਦਸਾਂ ਜਥੇਬੰਦੀਆਂ ਦੀ ਸਪੋਰਟ ਆ। ਜੇ ਭਾਈ ਅੱਠਾਂ ਦਸਾਂ ਜਥੇਬੰਦੀਆਂ ਦੀ ਸਪੋਰਟ ਆ ਤੇ ਤੁਸੀਂ ਇਹਦਾ ਮਤਲਬ ਕਿ ਕਿਸੇ ਵੀ ਲੜਕੀ ਦੇ ਨਾਲ ਜੇ ਕੋਈ ਗਲਤ ਕੰਮ ਹੋਇਆ ਤੇ ਉਹਨੂੰ ਤੁਸੀਂ, ਅ, ਉਹ, ਅ, ਅ, ਗਲਤ ਠਹਿਰਾਓਗੇ। ਸੋ ਇਸ ਕਰਕੇ ਅਸੀਂ ਅੱਜ
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।